5 ਤੋਂ 6 ਕਿੱਲੋ ਭਾਰ ਘਟਾਉਣ ਲਈ ਤੁਹਾਨੂੰ ਅੱਜ ਮੈਂ ਇੱਕ ਚੀਜ਼ ਦੱਸਣ ਲੱਗੀ ਹਾਂ। ਇਹ ਮੈਂ ਵੀ ਬਹੁਤ ਹੀ ਕਾੜ੍ਹਾ ਲਿਆ ਹੈਗਾ ਅਤੇ ਤੁਸੀਂ ਵੀ ਇਹਨੂੰ ਲੈ ਸਕਦੇ ਆ। ਇਹਨੂੰ ਆਪਾਂ ਦੁਪਹਿਰ, ਸ਼ਾਮ, ਰੋਟੀ ਤੋਂ ਬਾਅਦ, ਮਤਲਬ ਅੱਧਾ ਘੰਟਾ, ਜਦੋਂ ਮਰਜ਼ੀ ਤੁਸੀਂ ਬਣਾ ਕੇ ਲੈ ਸਕਦੇ ਆ। ਜਦੋਂ ਵੀ ਤੁਹਾਨੂੰ ਲੱਗੇ ਵੀ ਮੈਂ ਪਾਣੀ ਪੀਣਾ, ਪਾਣੀ ਦੀ ਜਗ੍ਹਾ ਆਪਾਂ ਇਹ ਵਾਲਾ ਲੈ ਸਕਦੇ ਹਾਂ। ਕਈ ਲੋਕ ਆ ਜਿਹੜੇ ਐਪਲ ਵਿਨੇਗਰ ਵਗੈਰਾ, ਜਿਵੇਂ ਸੇਬ ਦਾ ਸਿਰਕਾ ਲੈਂਦੇ ਆ, ਉਹਦਾ ਟੇਸਟ ਵੀ ਨਹੀਂ ਵਧੀਆ ਹੁੰਦਾ ਅਤੇ ਉਹ ਕੋਸਟਲੀ ਵੀ ਬਹੁਤ ਆ, ਇੰਨਾ ਉਹ ਇਫੈਕਟਿਵ ਵੀ ਨਹੀਂ ਹੁੰਦਾ ਜਿੰਨੀ ਇਹ ਚੀਜ਼ ਜਿਹੜੀ ਇਫੈਕਟਿਵ ਆ। ਇਹ ਚਾਰ ਚੀਜ਼ਾਂ ਮੈਂ ਤੁਹਾਨੂੰ ਇਹ ਦੱਸਣ ਲੱਗੀ, ਮੈਂ ਖੁਦ ਯੂਜ਼ ਕੀਤੀਆਂ, ਕਿਉਂਕਿ ਮੇਰਾ weight ਵੀ 80 ਸੀਗਾ ਅਤੇ ਹੁਣ 67 ਆ, ਮੈਂ 12-13 ਕਿੱਲੋ ਘਟਾਇਆ ਹੈਗਾ। ਅਤੇ ਮੈਂ ਕਾਫੀ ਚੀਜ਼ਾਂ ਜਿਹੜੀਆਂ ਲਈਆਂ ਹੈਗੀਆਂ ਅਤੇ ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਲੈਂਦੀ ਹਾਂ। ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣਾ ਇੱਦਾਂ। ਅਦਰਕ ਆਪਣੇ ਘਰੇ ਹੁਣ ਆਮ ਹੀ ਹੁੰਦਾ ਹੈ ਨਾ, ਸਰਦੀ ਦੇ ਵਿੱਚ ਕੋਈ ਵੀ ਚੀਜ਼ ਬਾਹਰੋਂ ਨਹੀਂ ਲਿਆਉਣੀ। ਇੱਕ ਆਪਾਂ ਜਿਹੜਾ ਨਿੰਬੂ ਲੈਣਾ, ਚਾਰ ਪੀਸ ਮੈਂ ਕਰ ਲਿਆ। ਅੱਧਾ ਟੁਕੜਾ ਜਿਹੜਾ ਦਾਲਚੀਨੀ ਦਾ, ਦਾਲਚੀਨੀ ਦਾ ਅੱਧਾ ਟੁਕੜਾ, ਇੱਕ ਨਿੰਬੂ ਅਤੇ ਚਾਰ ਤੋਂ ਪੰਜ ਆ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਇਹਦੇ ਵਿੱਚ ਲੈਣੀਆਂ। ਐਪਲ ਵਿਨੇਗਰ ਨਾਲੋਂ ਇਹ ਜਿਹੜਾ 10 ਗੁਣਾ ਜ਼ਿਆਦਾ ਇਫੈਕਟਿਵ ਹੋਏਗਾ ਅਤੇ 5 ਤੋਂ 6 ਕਿੱਲੋ weight ਆ ਜਿਹੜਾ ਤੁਹਾਡਾ ਮਹੀਨੇ 'ਚ ਘੱਟ ਜਾਏਗਾ, ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰ ਰਹੇ ਆ। ਤੁਸੀਂ ਜਿਵੇਂ ਹੁਣ ਰੋਟੀ ਖਾਂਦੇ ਆ ਨਾ ਸੁਬਾਹ ਦੀ, ਅਤੇ ਅੱਧਾ ਘੰਟਾ ਠਹਿਰ ਕੇ ਜਿਵੇਂ ਆਪਾਂ ਪਾਣੀ ਪੀਂਦੇ ਹੁੰਦੇ, ਹੁਣ ਸਰਦੀ 'ਚ ਜਿਵੇਂ ਆਪਾਂ ਕੋਸਾ ਪਾਣੀ ਪੀਂਦੇ ਹਾਂ, ਤਾਂ ਉਹਦੀ ਜਗ੍ਹਾ 'ਤੇ ਤੁਸੀਂ ਇਹਨੂੰ ਜਿਹੜਾ ਇਹ ਲੈ ਸਕਦੇ ਆ। ਅਤੇ ਦੂਜੀ ਗੱਲ, ਸਾਰੀ ਸਰਦੀ ਆ ਜਿਹੜਾ ਤੁਹਾਨੂੰ ਜ਼ੁਕਾਮ ਖੰਘ ਨੇੜੇ ਨਹੀਂ ਆਊਗਾ ਜੇ ਤੁਸੀਂ ਇਹਨੂੰ ਲੈਂਦੇ ਰਹੇ ਹੈ ਨਾ ਰੈਗੂਲਰ। ਅਤੇ ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਕਿਉਂਕਿ ਇਹ ਨਿੰਬੂ, ਕਾਲੀਆਂ ਮਿਰਚਾਂ ਆਮ ਹੀ ਚੀਜ਼ਾਂ ਹੈ ਨਾ, ਆਪਾਂ ਇਹ ਘਰੇ ਵਰਤਦੇ ਹੈਗੇ ਹਾਂ, ਦਾਲਚੀਨੀ ਵਰਤਦੇ ਹਾਂ, ਕੋਈ ਵੀ ਚੀਜ਼ ਇਹਦੇ ਵਿੱਚ ਨੁਕਸਾਨ ਵਾਲੀ ਨਹੀਂ ਹੈਗੀ। ਅਤੇ ਆਪਾਂ ਇਹਦੇ ਨਾਲ weight ਘਟਾਉਣ ਦੇ ਵਿੱਚ ਇਹ ਬਹੁਤ ਆਪਣੀ ਮਦਦ ਕਰੇਗਾ। ਮੈਂ ਖੁਦ ਇਹ ਯੂਜ਼ ਕੀਤਾ। ਅਤੇ ਜਦੋਂ ਵੀ ਤੁਸੀਂ ਮਤਲਬ ਦੁਪਹਿਰ ਵਾਲੀ ਰੋਟੀ ਤੋਂ ਬਾਅਦ, ਸੁਬਾਹ ਵਾਲੀ ਰੋਟੀ ਤੋਂ ਬਾਅਦ, ਜਦੋਂ ਵੀ ਤੁਹਾਡਾ ਟਾਈਮ ਲੱਗੇ, ਉਦੋਂ ਇਹਨੂੰ ਤੁਸੀਂ ਅੱਧਾ ਘੰਟੇ ਦੀ ਗੈਪ ਪਾਉਣਾ ਹੁੰਦਾ ਰੋਟੀ ਤੋਂ ਬਾਅਦ, ਉਦੋਂ ਤੁਸੀਂ ਇਹਨੂੰ ਇੱਕ ਗਲਾਸ, ਦੋ ਗਲਾਸ ਬਣਾ ਕੇ ਜਿਹੜਾ ਲੈ ਸਕਦੇ ਆ। ਸਾਰਾ ਪਰਿਵਾਰ ਹੀ ਭਾਵੇਂ ਲੈ ਲਓ ਅਤੇ ਬਹੁਤ ਵਧੀਆ, ਐਪਲ ਵਿਨੇਗਰ ਨਾਲੋਂ ਇਹਦਾ 1000 ਗੁਣਾ ਜ਼ਿਆਦਾ ਜਿਹੜਾ ਫਾਇਦਾ ਹੈਗਾ ਅਤੇ weight ਆ ਜਿਹੜਾ ਉਹ ਤੁਹਾਡਾ ਕਮਾਲ ਦਾ ਲੋਸ ਹੋਏਗਾ। ਜਿਨ੍ਹਾਂ ਜਿਨ੍ਹਾਂ ਨੂੰ ਵੀ ਐਂ ਲੱਗਦਾ ਵੀ ਭਾਰ ਘਟਾਉਣਾ ਚਾਹੁੰਦੇ ਆ, ਉਹ ਇਹਨੂੰ ਜ਼ਰੂਰ ਟਰਾਈ ਕਰਨ ਅਤੇ ਵੀਡੀਓ ਨੂੰ ਅੱਗੇ ਆ ਜਿਹੜਾ ਉਹ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੇ ਵੀ ਲੋਕ ਹੈ ਨਾ ਵੱਧਦੇ ਵਜਨ ਤੋਂ ਪਰੇਸ਼ਾਨ ਆ, ਕਈ ਬੱਚੇ ਵੀ ਪਰੇਸ਼ਾਨ, ਇਹਨਾਂ ਨੂੰ ਬੱਚੇ ਵੀ ਲੈ ਸਕਦੇ ਆ ਅਤੇ ਉਹਨਾਂ ਵੀ ਇਹ ਬਹੁਤ ਜਿਹੜਾ ਇਹ ਕਾਰਗਰ ਨੁਕਤਾ ਹੈਗਾ ਅਤੇ ਜ਼ਰੂਰ ਆ ਜਿਹੜੀ ਹੈਲਪ ਕਰੇਗਾ, ਕਿਉਂਕਿ ਸਾਰੀਆਂ ਚੀਜ਼ਾਂ ਮੈਂ ਖੁਦ ਅਜਮਾਈਆਂ ਹੋਈਆਂ। ਤੁਸੀਂ ਦੇਖਿਆ ਹੋਣਾ ਪਹਿਲੀਆਂ ਵੀਡੀਓ 'ਚ ਮੇਰਾ weight ਵੀ ਜਿਹੜਾ ਬਹੁਤ ਜ਼ਿਆਦਾ ਸੀ ਅਤੇ ਮੈਂ ਪਰੇਸ਼ਾਨ ਸੀ, ਕਿਉਂਕਿ ਜਦੋਂ ਵਜਨ ਵੱਧਦਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਵੀ ਲੈ ਕੇ ਆਉਂਦਾ, ਖਾਸ ਕਰਕੇ ਜਿਵੇਂ ਹੁਣ ਆਪਣਾ ਪੇਟ ਵਧਿਆ ਹੁੰਦਾ ਤਾਂ ਉਹਦੇ ਨਾਲ ਬਹੁਤ ਸਾਰੀਆਂ ਹੋਰ ਬਿਮਾਰੀਆਂ ਵੀ ਲੱਗ ਜਾਂਦੀਆਂ ਨਾ, ਜਿਵੇਂ ਨਾੜਾਂ ਬਲੋਕੇਜ ਵਗੈਰਾ ਦੀ ਦਿੱਕਤ ਆਉਂਦੀ ਹੈ। ਅਤੇ ਜਿਹੜੇ ਪਹਿਲਾਂ ਵਾਲੇ ਸੂਟ ਹੋਣਗੇ ਉਹ ਸਾਰੇ, ਮੇਰੀਆਂ ਵੀ ਆ ਡਰੈਸਿਸ ਪਈਆਂ ਹੀ ਸੀ ਸਾਂਭੀਆਂ, ਸਾਰੀਆਂ ਹੁਣ ਆ ਗਈਆਂ। ਅਤੇ ਤੁਹਾਡੇ ਵੀ ਪਹਿਲਾਂ ਵਾਲੇ ਕੱਪੜੇ ਆ ਜਿਹੜੇ ਉਹ ਸਾਰੇ ਫਿੱਟ ਆ ਜਾਣਗੇ। 4 ਤੋਂ 5 ਕਿੱਲੋ ਜਿਹੜਾ ਆਪਣਾ ਮਹੀਨੇ ਦਾ ਆਰਾਮ ਨਾਲ ਇਹਦੇ ਨਾਲ ਘੱਟ ਸਕਦਾ। ਅਤੇ ਤੁਸੀਂ ਇੱਕ ਮਹੀਨਾ ਜਿਹੜਾ ਇਹਨੂੰ ਜ਼ਰੂਰ ਯੂਜ਼ ਕਰਨਾ ਅਤੇ ਪੀਣ ਦੇ ਵਿੱਚ ਵੀ ਇਹਦਾ ਟੇਸਟ ਆ ਜਿਹੜਾ ਉਹ ਬਹੁਤ ਵਧੀਆ, ਜਿਵੇਂ ਜਿਹੜਾ ਸੇਬ ਦਾ ਸਿਰਕਾ ਨਾ, ਉਹਦਾ ਟੇਸਟ ਇੰਨਾ ਵਧੀਆ ਨਹੀਂ ਹੁੰਦਾ, ਪਰ ਇਹਦਾ ਜਿਹੜਾ ਟੇਸਟ ਆ ਉਹ ਵੀ ਬਹੁਤ ਵਧੀਆ। ਅਤੇ ਤੁਸੀਂ ਪੀਓਗੇ, ਇੰਜੋਏ ਵੀ ਕਰੋਗੇ, ਕਿਉਂਕਿ ਕੋਸਾ ਕੋਸਾ ਨਾ ਸਰਦੀ ਦੇ ਵਿੱਚ ਆਪਾਂ ਕੁਛ ਵੀ ਪੀਏ, ਕੋਸਾ ਪਾਣੀ ਪੀਏ ਤਾਂ ਉਹ ਵੀ ਆਪਾਂ ਨੂੰ ਵਧੀਆ ਲੱਗਦਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਰੇ ਜਾਣੇ, ਜਿਹੜੇ ਵੀ ਲੋਕ ਪਰੇਸ਼ਾਨ ਆ, ਉਹ ਆਪਣਾ weight ਆ ਜਿਹੜਾ ਉਹ ਘਟਾ ਸਕਣ। ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਨਾ, ਟਰਾਈ ਜ਼ਰੂਰ ਕਰਨਾ। ਜਦੋਂ ਤੁਸੀਂ ਇਹਨੂੰ ਟਰਾਈ ਕਰੋਗੇ, ਤੁਹਾਡਾ ਵਜ਼ਨ ਆ ਜਿਹੜਾ ਲਾਜ਼ਮੀ ਘਟੇਗਾ। ਕਮੈਂਟ ਕਰਕੇ ਜਿਹੜਾ ਉਹ ਜ਼ਰੂਰ ਦੱਸ ਕੇ ਜਾਣਾ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ ਪੇਜ ਦੇ ਨਾਲ, ਫੋਲੋ ਜ਼ਰੂਰ ਕਰ ਲਿਓ। Thank.